ਹੈਲੋ ਜੀ, welcome back to my channel Jass Fashion. ਆਪਣੀ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਮਸ਼ੀਨ ਵਰਕ ਦੇ ਵਰਕ ਡਿਜ਼ਾਈਨ ਲੈ ਕੇ ਆਏ ਹਾਂ। ਸਾਰੇ ਡਿਜ਼ਾਈਨ ਮਸ਼ੀਨ ਵਰਕ ਦੇ ਹੋਣਗੇ ਇਸ ਵੀਡੀਓ ਵਿੱਚ। ਇਹ ਤੁਸੀਂ ਸਾਡੇ ਕੋਲੋਂ ਰੈਡੀ ਕਰਵਾ ਸਕਦੇ ਹੋ ਕਿਸੇ ਵੀ ਸਟੱਫ ਤੇ, ਕਿਸੇ ਵੀ ਕਲਰ ਤੇ। ਤੇ ਅਗਰ ਤੁਸੀਂ ਆਪਣੇ ਕੋਲੋਂ ਵੀ ਕੋਈ ਡਿਜ਼ਾਈਨ ਸਾਡੇ ਕੋਲੋਂ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਉਹ ਵੀ ਕਰਵਾ ਸਕਦੇ ਹੋ। ਇਹਨਾਂ ਵਿੱਚੋਂ ਜੋ ਵੀ ਤੁਹਾਨੂੰ ਡਿਜ਼ਾਈਨ ਪਸੰਦ ਹੋਊ, ਤੁਸੀਂ ਸਾਡੇ WhatsApp number ਤੇ ਸੈਂਡ ਕਰ ਸਕਦੇ ਹੋ ਉਸ ਦੀ ਫੋਟੋ, ਤੇ ਸੇਮ ਅਗਰ ਜਿਹੜਾ ਤੁਸੀਂ ਕਲਰ ਕਹੋਗੇ ਉਸੇ ਸੂਟ ਤੇ ਤੁਹਾਨੂੰ ਸੂਟ ਬਣਾ ਕੇ ਤੁਹਾਡੇ ਐਡਰੈਸ ਤੇ ਭੇਜ ਦਿੱਤਾ ਜਾਵੇਗਾ। ਸ਼ਿਪਿੰਗ ਚਾਰਜਸ ਬਿਲਕੁਲ ਫ੍ਰੀ ਨੇ। ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਤੁਸੀਂ ਸਾਡੇ ਕੋਲੋਂ ਬਣਵਾ ਸਕਦੇ ਹੋ। ਜਿਹੜਾ ਡਿਜ਼ਾਈਨ ਤੁਹਾਨੂੰ ਪਸੰਦ ਆਵੇ, ਤੁਸੀਂ ਸਾਨੂੰ ਕਮੈਂਟ ਵਿੱਚ ਜ਼ਰੂਰ ਦੱਸਣਾ ਕਿ ਆਪਾਂ ਨੈਕਸਟ ਵੀਡੀਓ ਤੁਹਾਡੇ ਲਈ ਕਿਹੜੇ ਟੌਪਿਕ ਤੇ ਲੈ ਕੇ ਆਈਏ। ਪੇਂਟ ਵਾਲੇ ਡਿਜ਼ਾਈਨ ਦੀ ਵੀਡੀਓ ਆਪਾਂ ਤੁਹਾਡੇ ਲਈ ਲੈ ਕੇ ਆਵਾਂਗੇ। ਉਸ ਤੋਂ ਬਾਅਦ ਹੈਂਡ ਵਰਕ ਦੇ ਵਰਕ ਡਿਜ਼ਾਈਨ ਦੀ ਵੀਡੀਓ ਲੈ ਕੇ ਆਵਾਂਗੇ। ਕਮੈਂਟ ਵਿੱਚ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਨੈਕਸਟ ਵੀਡੀਓ ਕਿਸ ਟੌਪਿਕ ਤੇ ਚਾਹੀਦੀ ਹੈ। ਵੀਡੀਓ ਵਿੱਚ ਸ਼ੋਅ ਹੋ ਰਹੇ WhatsApp number ਤੇ ਤੁਸੀਂ ਸਾਨੂੰ DM ਕਰ ਸਕਦੇ ਹੋ ਕਿਸੇ ਵੀ ਤਰ੍ਹਾਂ ਦਾ ਸੂਟ ਰੈਡੀ ਕਰਵਾਉਣ ਲਈ। ਅਗਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਚੈਨਲ ਸਬਸਕ੍ਰਾਈਬ ਕਰ ਲਵੋ। ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਜ਼ਰੂਰ ਕਰਨਾ।